ਮੈਂ ਧਰਤੀ ਬਹੁਤ ਨਿਭਾਗੀ ਸੀ, ਤੂੰ ਭਾਗਾਂ ਵਾਲੀ ਕਰ ਚੱਲਿਆ। ਲੱਗੀਆਂ ਬਹੁਤ ਹੀ ਰੌਣਕਾਂ ਸੀ, ਪਰ ਤੂੰ ਅੱਜ ਸੁੰਨੀ ਕਰ ਚੱਲਿਆ। ਸਾਨੂੰ ਇੱਕ ਵਾਰੀ ਦੱਸ ਜਾਵੀਂ ਮੁੜ ਕੇ ਕਦੋਂ ਤੂੰ ਫੇਰਾ ਪਾਉਣਾ ਏ। ਪੂਰੀ ਆਨੰਦਾਂ ਦੀ ਵਸਾਉਣ ਵਾਲਿਆ, ਦੱਸ ਮੁੜ ਕੇ ਕਦੋਂ ਤੂੰ ਆਉਣਾ ਏ। ਕਿੱਲ ਛੱਡਣੀ ਔਖੀ ਹੁੰਦੀ ਏ, ਤੂੰ ਕਿੱਲਿਆਂ ਨੂੰ ਵੀ ਛੱਡ ਚੱਲਿਆ। ਆਪਣੀ ਕੌਮ ਦੀ ਖਾਤਰ ਤੂੰ ਅਰਮਾਨ ਅਧੂਰੇ ਹੀ ਛੱਡ ਚੱਲਿਆ। ਅੱਖਾਂ ਵਾਲੀ ਸੇਜਾਂ ਤੇ ਸੌਣ ਵਾਲਿਆ, ਹੁਣ ਕਿੱਥੇ ਜਾ ਕੇ ਤੂੰ ਸੌਣਾ ਏ। ਪੂਰੀ ਆਨੰਦਾਂ ਦੀ ਵਸਾਉਣ ਵਾਲਿਆ, ਦੱਸ ਮੁੜ ਕੇ ਕਦੋਂ ਤੂੰ ਆਉਣਾ ਏ। ਅਨੰਦਪੁਰ ਦੀਆਂ ਗਲੀਆਂ ਰੋ ਪਈਆਂ, ਜਿਨ੍ਹਾਂ ਕਦਮ ਤੇਰੇ ਸੀ ਚੁੰਮੇ। ਪਸ਼ੂ ਤੇ ਪੰਛੀ ਵੀ ਰੋਣ ਲੱਗੇ, ਜੋ ਸੀ ਤੇਰੀ ਪੂਰੀ ਅਨੰਦ ਵਿੱਚ ਘੁੰਮੇ। ਤੇਰੇ ਬਾਝੋਂ ਮਾਲਕਾ ਵੇ, ਇਹਨਾਂ ਨੂੰ ਕਿਸੇ ਨਾ ਗਲ ਨਾਲ ਲਾਉਣਾ ਏ। ਪੂਰੀ ਆਨੰਦਾਂ ਦੀ ਵਸਾਉਣ ਵਾਲਿਆ, ਦੱਸ ਤੂੰ ਮੁੜ ਕੇ ਕਦੋਂ ਆਉਣਾ ਏ। ਮੈਂ ਧਰਤੀ ਹਾਂ ਅਨੰਦਪੁਰ ਦੀ, ਦਾਤਾ ਹੱਥ ਜੋੜ ਵਾਸਤੇ ਪਾਵਾਂ। ਜਾਵੀਂ ਨਾ ਤੂੰ ਮੈਨੂੰ ਛੱਡ ਕੇ, ਤੇਰੇ ਅੱਗੇ ਵਾਰ-ਵਾਰ ਸੀਸ ਮੈਂ ਨਿਵਾਵਾਂ। ਫਰਜ਼ੰਦ ਤੇਰੇ ਪਿਆਰੇ ਲਾਡਲੇ, ਜਿਨ੍ਹਾਂ ਨੂੰ ਮੈਂ ਹੋਰ ਹੈ ਖਿਡਾਉਣਾ। ਪੂਰੀ ਆਨੰਦਾਂ ਦੀ ਵਸਾਉਣ ਵਾਲਿਆ, ਦੱਸ ਤੂੰ ਮੁੜ ਕੇ ਕਦੋਂ ਹੈ ਆਉਣਾ। ਸਮਾਂ ਐਸਾ ਮੈਂ ਅੱਖੀਂ ਤੱਕਿਆ, ਸੱਚ ਨੂੰ ਹੀ ਝੂਠ ਦਾ ਘੇਰਾ ਪੈ ਗਿਆ। ਆਖਰ ਸੱਚ ਦੀ ਹੀ ਹੋਣੀ ਜਿੱਤ ਹੈ, ਜਦੋਂ ਝੂਠ ਦਾ ਹੈ ਡੇਰਾ ਢਹਿ ਗਿਆ। ਪੁਕਾਰ ਸੁਣ ਕੇ ਪੂਰੀ ਆਨੰਦ ਦੀ ਗੁਰੂ ਜੀ ਨੇ ਮੁਖੋਂ ਹੈ ਫਰਮਾਉਣਾ। ਪੂਰੀ ਆਨੰਦਾਂ ਦੀ ਵਸਾਉਣ ਵਾਲਿਆ, ਦੱਸ ਮੁੜ ਕੇ ਕਦੋਂ ਤੂੰ ਹੈ ਆਉਣਾ। ਇੱਥੇ ਆਇਆ ਕਰੂ ਮੇਰਾ ਖਾਲਸਾ, ਜਿਸ ਲਈ ਮੈਂ ਪੁੱਤ ਚਾਰੇ ਵਾਰਨੇ। ਚੌਹਾਂ ਦਾ ਮੈਨੂੰ ਗਮ ਨਾ ਕੋਈ, ਮੇਰੇ ਜਿਉਂਦੇ ਪੁੱਤ ਕਈ ਹਜ਼ਾਰ ਨੇ। ਸਰਬ ਗੁਰੂ ਹੈ ਕਹਿ ਚੱਲਿਆ, ਮਾਛੀਵਾੜੇ ਵਿੱਚ ਜਾ ਕੇ ਹੈ ਸੌਣਾ। ਪੂਰੀ ਆਨੰਦਾਂ ਦੀ ਵਸਾਉਣ ਵਾਲਿਆ, ਦੱਸ ਮੁੜ ਕੇ ਕਦੋਂ ਤੂੰ ਹੈ ਆਉਣਾ। ਵਾਹਿਗੁਰੂ।